ਵਿੱਚ ਹੀ ਆ ਯੂਟਿਊਬਰ ਵੱਡਾ ਵੱਡਾ ਯੂਟਿਊਬਰ ਉਹ ਆਪਾਂ ਦਾ।
ਨਾ ਨਾ, ਤੂੰ ਵੀ ਆ ਤੂੰ।
ਕੰਮ ਪਾਣੀ ਜਿੰਨਾ ਕਿਧਰੇ ਭਾਲਦੇ ਬਿਸਕੁਟ ਚਾਹ ਨਾਲ। ਚਾਹ ਵੀ ਨਹੀਂ ਮਿਲਣੀ, ਚਾਹ ਮਿਲ ਗਈ ਤੁਹਾਨੂੰ।
ਯਾਰ ਭਾਵੇਂ ਕੰਮ 5 ਕਿੱਲੇ ਪੈ ਗਏ।
ਮੈਂ ਤੈਨੂੰ ਦੱਸਾਂ, ਅਗਲੇ ਦੀ ਦਿਹਾੜੀ 1000 ਰੁਪਏ ਛੱਡ ਕੇ ਖੜਾ ਮੈਂ।
ਹਾਂ, ਆ ਛੱਡ ਕੇ ਖੜੇ ਮੇਰੇ ਕੋਲ ਭਰਾ ਦੇ।
ਤੇ ਵੀਰੇ ਜਾ ਮੋਟੇ ਬਿਸਕੁਟ ਭਾਲਦੇ ਆ, ਉਹ ਦੇ ਆਇਆ ਬੇਕਰੀ ਵਾਲਿਆਂ ਨੂੰ।
ਐਂ ਕਰ, ਛੱਡ ਖੜੇ, ਬਿਸਕੁਟ ਨਾ ਲਿਆ, ਜਾ ਉੱਥੋਂ 100 ਰੁਪਏ ਦਾ ਪੈਕਟ ਭੁਜੀਏ ਦਾ ਲੈ ਆ, ਪਕੌੜੀ।
ਹਾਂ ਲੈ ਆਹ ਵਾਧੇ ਹੀ ਜਾਂਦੇ ਆ, ਇਹ ਤਾਂ ਮੱਕੀ ਮਹਿੰਗੀ ਪੈ ਜਾਣੀ ਸਾਨੂੰ ਤਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂ ਵੀ, ਕੀ ਕਹਿਣਾ ਚਾਹਣਾ?
ਭਰਾ ਜੀ, ਅੱਜ ਸਨੋਵਰ ਕੇ ਆਏ ਆ, ਜਿਹੜਾ ਵੱਡਾ ਯੂਟਿਊਬਰ ਬਣੇ ਫਿਰਦੇ ਆ, ਕਹਿੰਦੇ ਸਾਨੂੰ ਇੰਨੀ ਆਮਦਨ ਆ, ਇੰਨਾ ਕੁਝ ਚੱਲਦਾ।
ਆਮਦਨ ਨਹੀਂ ਪਾਈ ਜਾਂਦਾ ਗੱਲ ਦੁਬਾਰਾ ਬਣਾ।
ਇੱਕ ਇੱਕ ਨਾ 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 ਨਾ, ਤੂੰ ਵੀ ਆ ਤੂੰ।
ਉਹ ਵੀ ਵਿੱਚ ਹੀ ਆ ਯੂਟਿਊਬਰ ਵੱਡਾ ਵੱਡਾ ਯੂਟਿਊਬਰ ਉਹ ਆਪਾਂ ਦਾ।
ਹਾਂ, ਬਿਸਕੁਟ ਮੰਗੇ, ਉਹ ਵੀ ਨਹੀਂ ਆਏ।
ਬਿਸਕੁਟ ਮੰਗੇ, ਕਹਿੰਦਾ ਭੁੱਖੇ ਬੈਠੇ,
ਭੁੱਖੇ ਬੈਠੇ ਆ, ਸਵੇਰ ਦੇ ਮੰਗਾ ਰਹੇ ਆ ਅਸੀਂ।
ਚੁੱਪ, ਇਹਦਾ ਫੋਕੀ ਜਾਂ ਚਾਰ ਚਮਚੇ ਖੰਡ ਦੇ ਬਾਅਦ ਹਜੇ ਫੋਕੀ ਚਾਹ ਵਾ।
ਨਾ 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 ਨਾ, ਆਹ ਚੰਗੀ ਗੱਲ ਆ, ਪਾਣੀ ਮਿਲਿਆ ਠੰਡਾ ਓਏ।
ਕਰਕੇ ਤਾਂ ਪਾਣੀ ਮਿਲ ਗਿਆ ਸਾਨੂੰ, ਪਾਣੀ
ਇਹ ਨਹੀਂ ਸਨੋਵਰ ਬੁਰਾ ਹਾਲ ਹੈ ਬਹੁਤ ਜ਼ਿਆਦਾ।
ਚਾਹ ਬਿਸਕੁਟ ਕਹਿੰਦੇ ਆ ਵੀ ਬੇਕਰੀ ਬਹਾਨੇ ਤੇ ਗਏ, ਆਟਾ ਥੁੜ ਗਿਆ ਸੀਗਾ।
ਲਾ ਚੱਕਰ ਜਾਂ ਰੋਟੀਆਂ ਲੈ ਆਓ, ਰੋਟੀਆਂ ਪਕਾ ਕੇ ਲਿਆਓ।
ਚੱਲ ਰੋਟੀਆਂ ਲੈ ਕੰਮ ਨਹੀਂ, ਰੋਟੀਆਂ
ਆਹ ਲੈ ਰੋਟੀਆਂ ਲੈ ਕੇ ਆਓ।
ਕਰਨ ਹੁਣ ਕਾ ਟਰਾਲੀ ਲੈ ਜਾਓ,
ਕੰਮ ਕੀਤਾ, ਕੰਮ ਹਾਲੇ ਪਾਣੀ ਜਿੰਨਾ ਕੀਤਾ ਰੋਟੀਆਂ ਪਾ।
ਆਹ ਵੇਖ ਲਓ।
ਇੱਧਰ ਵੇਖ ਕਿੰਨਾ ਚਾਰ ਵੱਢਿਆ ਗਿਆ ਹਜੇ ਕਹਿੰਦੇ।
ਉਹ ਵੱਡਿਆ ਮਸ਼ੀਨ ਨੇ ਵਿਚਾਰੀ ਨੇ ਜ਼ੋਰ ਮਸ਼ੀਨ ਦਾ ਲੱਗਿਆ,
ਹਾਂ ਦਿਖਾਈ ਚਾਰ, ਦਿਖਾ ਚਾਰ, ਦਿਖਾ ਚਾਰ ਚਾਰ।
ਚੌਥੀ ਟਰਾਲੀ ਨਿਕਲ ਚੱਲੀ ਆ।
ਜੀ ਤੇਲ ਪਾਵਾਂਗੇ ਅਸੀਂ
ਦੇਖੋ ਜੀ, 8 ਟਰਾਲੀਆਂ ਵਾਲੇ ਸਵੇਰ ਦੇ ਭੁੱਖੇ
ਬਈ, ਤੇਲ ਅਸੀਂ ਮਸ਼ੀਨ ਚ ਪਾਉਣਾ।
ਹਾਂ
ਬਾਈ। ਇਹ ਬੰਦਾ ਕਿਤੇ ਵੀ ਤੁਹਾਡੇ ਕੰਮ ਕੋਈ ਵੀ ਆਵੇ, ਇਹਨੂੰ ਰੋਟੀ ਚਾਹ ਪਾਣੀ ਨਹੀਂ ਖਵਾਉਣਾ, ਕੱਲਾ ਪਾਣੀ ਪਿਆਉਣਾ।
ਉਹ ਇੱਕ ਤਾਂ ਟਰਾਲੀ ਭਜਾ ਕੇ ਲੈ।
ਨਹੀਂ ਮੇਲਾ ਲੱਗਾ ਇੱਥੇ, ਕਿਵੇਂ ਵੇਂਦੇ ਫਿਰਦੇ ਆ ਹੈ?
ਪਹਿਲੀ ਵਾਰ ਮਸ਼ੀਨ ਚੱਲਣ ਲੱਗੀ ਆਪਣੇ ਪਿੰਡ ਐ
ਉਹ ਤਾਂ ਗੱਲ ਆ, ਵੇਂਦੇ ਰਹੇ ਪਏ ਆ ਤੁਸੀਂ।
ਪਿੰਡ ਨੂੰ ਪਾਣੀ ਲੱਗਣੇ ਵਾਧੂ ਘੱਟ ਹੋਏ ਨੇ। ਆਵਾਜ਼ ਦਵਾ ਕੇ ਆਵਾਂ ਮਸ਼ੀਨ ਚੱਲਣ ਲੱਗੀ ਹੈ।
ਇੱਥੋਂ ਪਤਾ ਲੱਗਦਾ ਪਿੰਡ ਵਾਲੇ ਵਿਹਲੇ ਹੁੰਦੇ ਆ, ਇੱਥੋਂ ਪਤਾ ਲੱਗਦਾ ਪਿੰਡ ਵਾਲੇ ਵਿਹਲੇ ਆ। ਕੰਮ ਪਾਣੀ ਵਾਲਾ ਕੀਤਾ, ਭਾਲਦੇ ਬਿਸਕੁਟ ਆ ਚਾਹ ਨਾਲ।
ਹੈ
ਕੰਮ ਪਾਣੀ ਜਿੰਨਾ ਕੀਤਾ, ਭਾਲਦੇ ਬਿਸਕੁਟ ਚਾਹ ਨਾਲ। ਚਾਹ ਵੀ ਨਹੀਂ ਮਿਲਣੀ, ਚਾਹ ਮਿਲ ਗਈ ਤੁਹਾਨੂੰ।
ਯਾਰ ਭਾਵੇਂ ਕੰਮ 5 ਕਿੱਲੇ ਪੈ ਗਏ।
ਮੈਂ ਤੈਨੂੰ ਦੱਸਾਂ, ਅਗਲੇ ਦੀ ਦਿਹਾੜੀ 1000 ਰੁਪਏ ਛੱਡ ਕੇ ਖੜਾ ਮੈਂ।
ਹਾਂ, ਆ ਛੱਡ ਕੇ ਖੜੇ ਮੇਰੇ ਕੋਲ ਭਰਾ ਦੇ।
ਤੇ ਵੀਰੇ ਜਾ, ਅਸੀਂ ਤਾਂ ਖਿਲਾ ਰਿਆ ਨਹੀਂਗਾ। ਇੱਧਰ ਆ ਬੰਦਾ ਯਾਰ, ਇਹਨੂੰ ਦਵਾ ਖਵਾਵਾਂਗੇ।
2000 ਦਿਹਾੜੀ।
ਇਸ ਤੋਂ ਵਧੀਆ 50, ਓਏ ਓਏ, ਇਸ ਤੋਂ ਵਧੀਆ 50 ਦੇ ਬਿਸਕੁਟ ਲਿਆਂਦੇ ਚੰਗੇ ਫਿਰ।
ਆ ਮੋਟਾ ਆ ਗਿਆ, ਮੋਟਾ ਸਾਡਾ ਭੈ ਮੋਟਾ ਲੈ ਆਵੇ।
ਬਈ ਇਸ ਤੋਂ ਵਧੀਆ 50 ਦੇ ਬਿਸਕੁਟ ਲੈ ਆਉਣਾ ਮੈਂ, ਜਿਹੜੇ ਸਾਨੂੰ ਦਿਹਾੜੀ ਕਰਾ ਦੀ 2-2000 3-3000। ਮੋਟੇ ਬਿਸਕੁਟ ਭਾਲਦੇ ਆ, ਉਹ ਦੇ ਆਇਆ ਬੇਕਰੀ ਵਾਲਿਆਂ ਨੂੰ, ਬਹਾਨੇ ਦੇ ਆਇਆ
ਦੇਖਦੇ ਆ, ਚੱਲ ਦੇ ਆਇਆ ਮੈਂ ਕਹਿ ਉਹਨਾਂ ਨੂੰ ਕਹਿਣਾ
ਕਰੋ ਬੰਨ ਕੇ ਕੰਮ ਵਾਲੇ ਪਾਣੀ ਜੋਗਾ ਕੀਤਾ, ਬਿਸਕੁਟ ਭਾਲਦੇ ਚਾਹ ਨਾਲ।
ਚੱਲ ਆਓ ਯਾਰ, ਫਿਰ ਚਾਹ ਪੀਣੇ ਸ਼ੁਰੂ ਕਰਦੇ, ਚੱਲ ਭੱਜ ਕੇ ਜਾ।
ਕੀ ਲਿਆ?
ਐਂ ਕਰ, ਛੱਡ ਖੜੇ, ਬਿਸਕੁਟ ਨਾ ਲਿਆ, ਜਾ ਉੱਥੋਂ 100 ਰੁਪਏ ਦਾ ਪੈਕਟ ਭੁਜੀਏ ਦਾ ਲੈ ਆ,
ਹਾਂ ਲੈ
ਆਹ ਗੱਲ ਠੀਕ ਆ, ਮੋਟੇ ਦੇ ਮਸ਼ੀਨ ਚੱਲਦੀ ਕਿਉਂ ਵੀ ਆ ਕਹਿ ਮੋਟੇ ਤੂੰ
ਪਕੌੜੀਆਂ ਵਾਲਾ।
ਮੋਟਾ ਜੋਗ ਉਹ ਲਿਆ ਦਾਂਗੇ ਆਪਾਂ ਮੋਟੇ ਨੂੰ, ਨਾ ਨਹੀਂ ਯਾਰ।
ਐ ਜੋ ਬਾਤ ਥੱਲੇ ਨੂੰ ਸ਼ਰਮ ਨਹੀਂ ਆਉਂਦੀ ਕੀ ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਲਾ ਕੇ ਪੇਟੀ ਰੱਖੀ, ਸ਼ਰਮ ਵਾਲੀ ਗੱਲ ਕਿਹੜੀ ਕਰਤੀ ਤੂੰ? ਲਾ
ਪੇਟੀ ਮੰਗਾ ਕੇ ਫਿਰ।
ਆਹ ਵਾਧੇ ਹੀ ਜਾਂਦੇ ਆ, ਇਹ ਤਾਂ ਮੱਕੀ ਮਹਿੰਗੀ ਪੈ ਜਾਣੀ ਸਾਨੂੰ ਤਾਂ ਭਰਾਵਾ।
ਓਏ ਮੈਂ ਵੀਰਾਂ ਦੀ ਪੇਟੀ ਲੈ ਆ ਯਾਰ।
ਤੇਰੇ ਮੱਕੀ ਮਹਿੰਗੀ ਪੈਣੀ, ਚਲਾ ਮੋੜ ਯਾਰ, ਬਿਸਕੁਟ ਲਾਂਭਾ ਲਾਈ ਇਹਨਾਂ ਦਾ।
ਟਾਈਮ ਲੱਗ ਗਿਆ ਨਾ ਬਣਨ ਤੇ।
ਨਹੀਂ, ਹੁਣ ਬਿਸਕੁਟ ਲਿਆਵਾਂ ਜਾਂ ਭੁਜੀਆ ਲਿਆਵਾਂ, ਇੱਕ ਚੀਜ਼ ਦੱਸੋ।
ਦੋਵੇਂ ਚੀਜ਼ਾਂ ਲੈ, ਦੋਵੇਂ।
ਚੱਲ ਕੁੜੀ, ਇਹ ਦੋਵੇਂ ਚੀਜ਼ਾਂ ਲਿਆ ਵੇਖੀ।
ਵੀਰਾਂ ਦੀ ਲੈ ਆ, ਅਸੀਂ ਨਹੀਂ ਕਹਿੰਦੇ ਕਿ ਉਹਦੇ ਟਾਈਮ ਲੱਗੂ ਬਣਾਉਣ ਤੇ ਨਾ।
ਪਕੌੜੀਆਂ ਲੈ।
ਸਾਲੇ ਤੇ ਡਿਮਾਂਡੇ ਬੜੀਆਂ ਰੱਖਦੇ ਆ।
ਸੁਣੋ, ਮੈਂ ਚਾਹ ਵੀ ਲੈ ਜਾ ਘਰੇ ਆਪਦੇ।
ਮੈਂ ਚਾਹ ਵੀ ਲਿਆਏ ਨੇ ਵਾਪਸ, ਜਿਹੜੇ ਤੁਹਾਡੇ ਲੱਛਣ ਆ ਤਾਂ।
ਭੁਈਆ ਲੈ ਤੇ ਬੀਰ ਲੈ ਆ ਬਾਹਰ।
ਤੂੰ ਜਿੱਤਿਆ ਕਿ ਉਹ ਹਾਰੇ?
ਓਏ ਜਿੱਤੇ ਨੇ ਆਪਣੇ ਨਾਲ।
ਹਾਂ, ਕੌਣ ਜਿੱਤਿਆ? ਕਹਿ ਜੜੀ ਆ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।